ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। congress ਪਾਰਟੀ ਦੀ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੂੰ ਕੀ ਹੋਇਆ ਹੈ, ਕਿਹੜਾ ਵੱਡਾ ਹਾਦਸਾ ਉਸ ਦੇ ਨਾਲ ਵਾਪਰਿਆ ਹੈ? ਕਿਉਂਕਿ ਉਸ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਲਿਖਿਆ ਹੋਇਆ ਹੈ ਕਿ ਇਲਾਜ ਦੇ ਲਈ ਉਹ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ। ਇਸ ਦਾ ਖੁਲਾਸਾ ਉਸ ਦੇ ਪਰਿਵਾਰ ਵੱਲੋਂ ਨਹੀਂ ਕੀਤਾ ਗਿਆ, ਲੇਕਿਨ ਇਸ ਦਾ ਖੁਲਾਸਾ ਜਿਹੜਾ ਹੈ, ਇਸ ਬਾਰੇ ਜਾਣਕਾਰੀ ਦਿੱਤੀ ਹੈ congress ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਸਾਬਕਾ ਸਿੱਖਿਆ ਸਿੱਖਿਆ ਅਤੇ ਖੇਡ ਮੰਤਰੀ ਪ੍ਰਗਟ ਸਿੰਘ ਨੇ, ਕਿਉਂਕਿ ਪ੍ਰਗਟ ਸਿੰਘ ਇੱਕ ਚੰਗੇ ਇਨਸਾਨ ਨੇ, ਇਮਾਨਦਾਰ ਨੇ। ਹਾਲਾਂਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੋਏ ਸੀ ਆਪਣੇ ਜੇਰੇ ਇਲਾਜ ਦੇ ਲਈ, ਤੇ ਪ੍ਰਗਟ ਸਿੰਘ ਪਹਿਲ ਦੇ ਆਧਾਰ ਤੇ ਮਿਲਣ ਗਏ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਰਜਿੰਦਰ ਕੌਰ ਭੱਠਲ, ਜਿਨ੍ਹਾਂ ਦੀ ਬੜੀ ਵੱਡੀ ਦੇਣ ਹੈ congress ਪਾਰਟੀ ਨੂੰ ਅਤੇ ਪੰਜਾਬ ਦੇ ਵਿੱਚ ਉਹਨਾਂ ਦਾ ਉਹਨਾਂ ਦੀ ਸਿਆਸਤ ਦਾ ਡੰਕਾ ਵੱਜਦਾ ਹੈ, ਅਚਾਨਕ ਉਹਨਾਂ ਦੀਆਂ ਜਿਹੜੀਆਂ ਪਿਕਸ ਨੇ, ਤਸਵੀਰਾਂ ਨੇ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੀ ਸਾਬਕਾ ਮੁੱਖ ਮੰਤਰੀ, ਸੀਨੀਅਰ ਕਾਂਗਰਸੀ ਆਗੂ Bibi Rajinder kaur Bhathal ਦੇ ਡਿੱਗਣ ਕਾਰਨ ਗੁੱਟ ਤੇ ਸੱਟ ਲੱਗ ਲੱਗਾ ਸੱਟ ਲੱਗ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਬੀਬੀ ਭੱਠਲ ਦੇ ਭੱਠਲ ਨੂੰ ਗੁੱਟ ਤੇ ਸੱਟ ਲੱਗੀ ਅਤੇ ਉਹਨਾਂ ਦੇ ਗੁੱਟ ਤੇ ਪਲਸਤਰ ਕਰਨ ਤੋਂ ਬਾਅਦ ਹਸਪਤਾਲ ਵੱਲੋਂ ਛੁੱਟੀ ਦੇ ਦਿੱਤੀ ਗਈ। ਇਹ ਜਾਣਕਾਰੀ ਉਹਨਾਂ ਦੇ ਪਰਿਵਾਰ ਵੱਲੋਂ ਵੀ ਸਾਂਝੀ ਕੀਤੀ ਗਈ। ਇਸ ਦੌਰਾਨ ਬੀਬੀ ਭੱਠਲ ਨੂੰ ਹਸਪਤਾਲ 'ਚ ਮਿਲਣ ਲਈ congress ਦੇ ਸੀਨੀਅਰ ਆਗੂ ਪ੍ਰਗਟ ਸਿੰਘ ਪਹੁੰਚੇ। ਇਸ ਸੰਬੰਧੀ ਉਹਨਾਂ ਨੇ ਐਕਸ ਤੇ ਇੱਕ ਪੋਸਟ ਪਾਉਂਦਿਆਂ ਕਿਹਾ ਕਿ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ Bibi Rajinder kaur Bhathal ਨੂੰ ਫੋਰਟਿਸ ਫੋਰਟਿਸ ਹਸਪਤਾਲ ਵਿਖੇ ਜਿਹੜਾ ਹੈ ਮਿਲਿਆ ਅਤੇ ਉਹਨਾਂ ਦੀ ਸਿਹਤ ਅਤੇ ਤੰਦਰੁਸਤੀ ਬਾਰੇ ਪੁੱਛਿਆ। ਉਹਨਾਂ ਦੀ ਦੇਖਭਾਲ ਕਰ ਰਹੇ ਡਾਕਟਰ ਨਾਲ ਵੀ ਗੱਲਬਾਤ ਕੀਤੀ ਅਤੇ ਉਸ ਦੇ ਇਲਾਜ ਬਾਰੇ ਅਪਡੇਟਸ ਪ੍ਰਾਪਤ ਕੀਤੇ ਗਏ। ਇਹ ਸਪੈਸ਼ਲ ਜਾਣਕਾਰੀ ਦਿੱਤੀ ਗਈ ਹੈ ਪ੍ਰਗਟ ਸਿੰਘ, ਜੋ ਐਜ਼ ਏ ਮੌਜੂਦਾ ਵਿਧਾਇਕ ਨੇ ਹਲਕਾ ਜਲੰਧਰ ਤੋਂ congress ਪਾਰਟੀ ਵੱਲੋਂ ਅਤੇ ਬਹੁਤ ਹੀ ਚੰਗੇ ਦਿਲ ਦੇ ਇਨਸਾਨ ਨੇ, ਉਹਨਾਂ ਵੱਲੋਂ ਹੀ ਜਾਣਕਾਰੀ ਦਿੱਤੀ ਗਈ ਕਿ ਡਿੱਗਣ ਦੇ ਨਾਲ ਪੰਜਾਬ ਦੀ ਸਾਬਕਾ congress ਪਾਰਟੀ ਦੀ ਮੁੱਖ ਮੰਤਰੀ ਅਤੇ ਸੀਨੀਅਰ ਆਗੂ ਰਜਿੰਦਰ ਕੌਰ ਭੱਠਲ ਜਿਹੜੀ ਹੈ, ਉਹਨਾਂ ਦੇ ਗੁੱਟ ਤੇ ਵੱਡੀ ਸੱਟ ਲੱਗੀ ਹੈ, ਫ੍ਰੈਕਚਰ ਹੋਇਆ ਹੈ। ਧੰਨਵਾਦ।